Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਾਜ਼ਰ ਹੋਏ ਹਾਂ ਜੀ ਅੱਜ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ। ਤੇ ਤੁਸੀਂ ਵੀਡੀਓ ਤਾਂ ਦੇਖਦੇ ਹੋ ਭਰਾਵਾ, ਲਾਈਕ ਨਹੀਂ ਕਰਦੇ, ਲਾਈਕ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਮੈਨੂੰ ਕਹਿਣਾ ਨਾ ਪਵੇ ਵਾਰ-ਵਾਰ, ਕਿਉਂਕਿ ਲੋੜ। ਆਪਾਂ ਹੁਣ ਵੀਡੀਓ 'ਚ ਗੱਲ ਕਰਾਂਗੇ ਅੱਜ pcc ਬਾਰੇ। pcc ਬਹੁਤ ਬਹੁਤ ਹੀ ਜ਼ਿਆਦਾ ਮੇਨ ਮੁੱਦਾ pcc ਦਾ, ਕਿਉਂਕਿ ਇੱਥੇ ਬੱਚੇ ਆਉਂਦੇ ਨੇ, pcc ਉਹਨਾਂ ਦੀ ਖਤਮ ਹੋ ਜਾਂਦੀ ਹੈ, ਕਿਉਂਕਿ ਇੰਡੀਆ ਦੇ ਵਿੱਚ ਆਪਾਂ ਨੂੰ ਪੂਰੇ ਛੇ ਮਹੀਨੇ ਲੱਗ ਜਾਂਦੇ ਨੇ ਤੇ ਛੇ ਮਹੀਨੇ pcc valid ਹੁੰਦੀ ਹੈ। ਤਾਂ ਕਰਕੇ ਆਪਣੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਤੁਹਾਨੂੰ ਸੱਚੀ ਤੇ ਸੁੱਚੀ ਜਾਣਕਾਰੀ ਦੇਣਾ। ਤੇ ਆਪਣੇ ਚੈਨਲ ਨੂੰ sachda tv ਨੂੰ ਕਰ ਲਓ ਸਬਸਕ੍ਰਾਈਬ। ਨਵੀਆਂ ਨਵੀਆਂ ਵੀਡੀਓ ਤੁਹਾਨੂੰ ਦਿਖਾਵਾਂਗੇ, ਨਵੇਂ ਨਵੇਂ ਲੋਕਾਂ ਨੂੰ ਮਿਲਾਵਾਂਗੇ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਇਹਦੇ ਵਿੱਚ ਜਿਹੜੀ pcc ਆਪਾਂ ਇੰਡੀਆ ਤੋਂ ਬਣਾ ਕੇ ਲਿਆਉਣੇ ਆ, ਉਹ ਛੇ ਮਹੀਨੇ ਵੈਲਿਡ ਹੁੰਦੀ ਹੈ। ਆਪਾਂ ਇੱਧਰ ਆ ਜਾਂਦੇ ਆ ਉਹੀ ਪੁਰਾਣੀ pcc ਲੈ ਕੇ, ਕਿਉਂਕਿ ਪਹਿਲਾਂ ਸਾਨੂੰ ਇੱਥੇ ਇੱਕ ਮੁੰਡੇ ਮਿਲੇ ਸੀਗੇ ਦੋ ਜਾਣੇ, ਉਹਨਾਂ ਦੀ pcc ਖਤਮ ਹੋ ਗਈ ਸੀ। ਉਹ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦਿਖਾਵਾਂਗੇ ਬਿਲਕੁਲ ਲਾਈਵ। ਅਸੀਂ ਗਰੋਸਰੀ ਦਾ ਸਮਾਨ ਲੈਣ ਗਏ ਸੀ ਤੇ ਉੱਥੇ ਮਿਲੇ ਤੇ ਸਾਨੂੰ ਕਹਿੰਦੇ, ਭਾਜੀ ਸਾਡੀ ਹੈਲਪ ਕਰ ਦਿਓ, ਅਸੀਂ ਐਂ ਕਰਕੇ ਡੇਲੀ ਦਾ ਪੰਜ ਹਜ਼ਾਰ ਇੰਡੀਆ ਦਾ ਰੈਂਟ ਭਰਦੇ ਆ ਤੇ ਉੱਤੋਂ ਖਾਣਾ ਪੀਣਾ ਹੈ। ਤੇ ਉਹ ਦੋ ਜਾਣੇ ਸਾਡੇ ਕੋਲ ਆਏ, ਸਾਨੂੰ ਕਹਿੰਦੇ, ਭਾਜੀ ਐਂ ਕਰਕੇ ਅਸੀਂ pcc ਕਾਰਨ ਇੱਥੇ ਫਸ ਗਏ, ਸਾਡੀ pcc ਛੇ ਮਹੀਨੇ ਵੈਲਿਡ ਸੀ, ਇੱਧ- ਇੱਧਰਲਾ ਓਨਰ ਕਹਿੰਦਾ pcc ਨਵੀਂ ਚਾਹੀਦੀ ਹੈ, ਫਿਰ ਤੁਹਾਨੂੰ ਕੰਪਨੀ ਦੇ ਵਿੱਚ ਰੱਖਾਂਗੇ, ਫਿਰ ਤੁਹਾਡੇ ਕਾਗਜ਼, ਤੁਹਾਡੀਆਂ ਫਾਈਲਾਂ, ਤੁਹਾਡੇ ਫਿੰਗਰ ਕਰਾਵਾਂਗੇ। ਤੇ ਫਿਰ ਉਹਨਾਂ ਨੂੰ ਅਸੀਂ ਆਪਣੇ ਅਕੋਮੋਡੇਸ਼ਨ ਦੇ ਵਿੱਚ ਲੈ ਕੇ ਆਏ, ਆਪਣੇ ਓਨਰ ਨਾਲ ਗੱਲਬਾਤ ਕਰਾਈ, ਸੈਟਿੰਗ ਕਰਾਈ ਉਹਨਾਂ ਦੀ, ਫਿਰ ਜਾ ਕੇ ਉਹਨਾਂ ਦਾ ਮਸਲਾ ਹੱਲ ਕਰਵਾਇਆ। ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤਾਂ ਕਰਕੇ ਕਹਿੰਦੇ ਆ ਭਰਾਵੋ, ਜਾਂ ਤਾਂ ਏਜੰਟਾਂ ਨੂੰ ਪੁੱਛ ਲਿਆ ਕਰੋ ਵੀ ਸਾਡੇ ਪੁਰਾਣੀ pcc ਚੱਲੂਗੀ ਜਾਂ ਨਹੀਂ ਚੱਲਦੀ, ਕਿਉਂਕਿ ਤੁਸੀਂ ਇੱਥੇ ਆ ਕੇ ਪਰੇਸ਼ਾਨ ਹੁੰਦੇ ਹੋ। ਤੇ ਜੇ ਏਜੰਟ ਕਹਿਣਗੇ ਹਾਂ ਭਈ ਇਹ pcc ਚੱਲੂਗੀ, ਸਾਡੀ ਗਾਰੰਟੀ ਹੈ, ਤਾਂ ਤਾਂ ਉਹੀ ਪੁਰਾਣੀ ਲੈ ਆਇਆ ਕਰੋ। ਨਹੀਂ ਤੁਹਾਡੇ ਜਦੋਂ ਫਿੰਗਰ ਹੋ ਜਾਂਦੇ ਨੇ, ਇਹ ਤੋਂ ਬਾਅਦ ਦੋ ਮਹੀਨਿਆਂ ਬਾਅਦ ਤੁਸੀਂ ਤੁਹਾਡਾ ਵੀਜ਼ਾ ਹੋਊਗਾ, ਤਿੰਨ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ ਆਪਣੀ pcc ਕਰਵਾ ਲਿਆ ਕਰੋ, ਤਾਂ ਜੋ ਇੱਧਰ ਆ ਕੇ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਆਪਣੇ ਹੱਥ 'ਚ ਲੱਗ ਗਿਆ ਜੀ ਆਹ ਖਜ਼ਾਨਾ, ਤੇ ਜੇ ਤੁਸੀਂ ਵੀ ਇਹ ਖਜ਼ਾਨੇ ਦਾ ਰਾਜ਼ ਜਾਣਨਾ ਚਾਹੁੰਦੇ ਹੋ ਤਾਂ ਆਪਣੇ ਚੈਨਲ sachda tv ਨੂੰ ਕਰ ਲਓ ਸਬਸਕ੍ਰਾਈਬ। ਤੇ ਵੱਡੇ ਵੱਡੇ ਕੱਢਾਂਗੇ ਸੱਪ, ਤੇ ਇਹਦੇ ਵਿੱਚ ਤੁਹਾਡੇ ਬਾਵਨ, ਟੋਟਲ ਬਵੰਜਾ ਸੱਪ ਨੇ। ਤੇ ਜੇ ਤੁਸੀਂ ਵੀ ਜਾਣਨਾ ਚਾਹੁੰਦੇ ਆਪਣੀ ਕਿਸਮਤ ਦਾ ਰਾਜ਼, ਤੇ ਇਸ ਕਾਪੀ ਨੂੰ ਖੋਲਾਂਗੇ ਆਪਾਂ, ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਜੇ ਹੁਣ ਦਿਓ ਇਜਾਜ਼ਤ, ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਉਦੋਂ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਕਿਉਂਕਿ ਲਾਈਕ ਕਰ ਦਿਆ ਕਰੋ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ, ਲੋੜਵੰਦਾਂ ਤੱਕ ਪਹੁੰਚ ਜੂਗੀ ਵੀਡੀਓ ਤੇ ਤਾਂ ਜੋ ਕਿਸੇ ਦਾ ਭਲਾ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
He can speak English.
Okay.
English and even he know.
Uh, do you have a job here in Slavonski Brod?
ਇੱਧਰ ਹਟ ਜਾ, ਇੱਧਰ ਹਟ ਜਾ।
Yeah, I coming to the.
Ah,
Okay, you can sit. No, no, no.
sit, sit, sit.
Sit.
Uh, please sit.
Mario, you also.
I will get the job, but uh, coming the P C C expiry, uh, police immigration certificate, uh,
What?
Police clearance certificate from India, they don't have.
clearance certificate,
Is expired.
expire uh, clearance.
Uh, do which company?
Uh, which company? Uh,
Uh, which company is this company also?
okay, maybe after work permit you can see it. Okay.
Uh,
They don't have P C C.
Uh, what is P C C?
Police P C C, police clear certificate.
clearance certificate.
Even they have, but it's expired.
Okay.
Okay, I, I will show you. It's my P C C.
Okay.
So company said I need to must valid P C C. Must valid P C C.
Expire.
It's like a, uh, medical, like a, si- uh, six month valid.
Okay.
P C C is uh, valid for six months, like medical.
Okay. Okay.
After six months, it's expired. Then you should uh, uh, then you, you should apply new P C C.
Okay.
Company said, okay, when you will get new P C C, give to company, they will give to you job and accommodation.
In which company did you work?
Maybe,
Uh, now you will take.
What are you?
uh, he, he stamp.
There is no, he's not, he's uh, living in a hotel.
Not uh,
Any papers?
Yes. ले ले दिखाओ।
Even they have visa like this.
यही करना है।
Oh, it's uh, valid only for uh, eight days.
Sir.
Uh, uh, today is uh,
Only sir. Yeah.
No,
twenty.
not for eight. ਸੱਤਵੇਂ ਮਹੀਨੇ
Ah, okay.
No,
ਕੀ ਚੌਵੀ
This is that.
uh,
This is
Uh,
ਅਠਾਰ੍ਹਵੇਂ ਅਠਾਰ੍ਹਵੇਂ।
P C C, yeah.
this is P C C.
yes, but it's
This is a P C, but it's expired.
December,
okay, like yours.
uh,
This is
Okay. Uh, do you have a work permit?
January, February, March, April, May, June.
this is work permit.
Uh, maybe tomorrow. Tomorrow it will be expired. Tomorrow.